ਜਿਹੜੇ ਕਿਸਾਨ ਵੀਰ ਆਪਣੇ ਖੇਤਾਂ ਵਿੱਚ ਦਾਲਾਂ ਉਗਾਉਂਦੇ ਨੇ, ਉਹਨਾਂ ਵਾਸਤੇ ਤੇ ਇਹ ਬਹੁਤ ਹੀ ਵਧੀਆ ਗੱਲ ਹੈ, ਪਰ ਜਿਹੜੇ ਕਿਸਾਨ ਵੀਰ ਹੋਰ ਚੀਜ਼ਾਂ ਉਗਾਉਂਦੇ ਨੇ, ਉਹਦੇ ਨਾਲ ਨਾਲ ਦਾਲਾਂ ਨਹੀਂ ਉਗਾ ਰਹੇ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਉਹ ਆਪਣੀਆਂ ਹੋਰ ਚੀਜ਼ਾਂ ਦੇ ਨਾਲ ਨਾਲ ਦਾਲਾਂ ਨੂੰ ਜ਼ਰੂਰ ਲਗਾਓ। ਦਾਲਾਂ ਉਗਾਉਣ ਤੋਂ ਬਾਅਦ ਤੁਸੀਂ ਇਸ ਨੂੰ ਕਿਸੇ ਵੀ ਦੁਕਾਨ ਜਾਂ ਮੰਡੀ ਵਿੱਚ ਵੇਚਣਾ ਨਹੀਂ ਹੈ। ਤੁਸੀਂ ਇਹ ਬਿਜ਼ਨਸ ਨੂੰ ਸ਼ੁਰੂ ਕਰਨਾ ਹੈ ਔਰ ਆਪਣੇ ਹਿਸਾਬ ਦੇ ਨਾਲ ਤੁਸੀਂ ਇਸ ਨੂੰ ਬਣਾਉਣਾ ਹੈ। ਮਾਰਕੀਟ ਦੇ ਵਿੱਚ ਦਾਲਾਂ ਨੂੰ ਪੈਕ ਕਰਨ ਵਾਸਤੇ ਬਹੁਤ ਵਧੀਆ ਤਰੀਕੇ ਨਾਲ ਲਿਫਾਫੇ ਮਿਲਦੇ ਨੇ। ਤੁਸੀਂ ਇਹਨਾਂ ਲਿਫਾਫਿਆਂ ਨੂੰ ਖਰੀਦੋ, ਜਿਹਦੇ ਵਿੱਚ ਅੱਧਾ ਕਿਲੋ, ਪਾਈਆ, ਦੋ ਕਿਲੋ, ਪੰਜ ਕਿਲੋ ਦੇ ਆਦਿ ਦੇ ਪੈਕੇਟ ਲੈ ਕੇ ਤੁਸੀਂ ਇਹਦੇ ਵਿੱਚ ਆਪਣੀਆਂ ਦਾਲਾਂ ਨੂੰ ਪੈਕ ਕਰ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਇੱਕ ਆਪਣਾ Brand ਬਣਾ ਸਕਦੇ ਹੋ, ਆਪਣਾ ਨਾਮ ਦੇ ਸਕਦੇ ਹੋ ਦਾਲਾਂ ਨੂੰ, ਉਹਦੇ ਸਟਿੱਕਰ ਬਣਾ ਕੇ ਉਹਨਾਂ ਪੋਲੀਥੀਨ ਦੇ ਉੱਪਰ ਲਗਾ ਸਕਦੇ ਹੋ ਜਿਨ੍ਹਾਂ ਵਿੱਚ ਤੁਸੀਂ ਦਾਲਾਂ ਨੂੰ ਪੈਕ ਕੀਤਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਆਰਗੈਨਿਕ ਫਾਰਮਿੰਗ ਵੀ ਕਰ ਸਕਦੇ, ਤੁਸੀਂ ਆਰਗੈਨਿਕ ਤਰੀਕੇ ਦੇ ਨਾਲ ਦਾਲਾਂ ਨੂੰ ਉਗਾ ਸਕਦੇ ਹੋ, ਆਪਣੀ ਪੈਕੇਜਿੰਗ ਦੇ ਨਾਲ ਵਧੀਆ ਰੇਟ ਦੇ ਉੱਪਰ ਵਧੀਆ ਮੁਨਾਫੇ ਤੇ ਆਪਣੀਆਂ ਦਾਲਾਂ ਨੂੰ ਵੇਚ ਸਕਦੇ ਹੋ। ਪਿੰਡਾਂ ਦੇ ਵਿੱਚ ਜਦੋਂ ਲੋਕਾਂ ਨੂੰ ਇਹ ਪਤਾ ਲੱਗੇਗਾ ਕਿ